ਇਹ ਨਹੀਂ ਵੀ ਤੂੰ ਸਾਡੇ ਮੋਟਰਸਾਈਕਲ ਦਾ ਚਲਾਨ ਕਰਤਾ, ਤੂੰ ਗਲਤ ਬੋਲੇ, ਤੇਰੇ ਤੇ ਵੀ ਪਰਚਾ ਹੋਊਗਾ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਕਿ ਨਾਕਾ ਲੱਗਾ ਹੋਇਆ, ਉੱਥੇ ਵਿਵਾਦ ਹੋਇਆ, ਗੱਲਬਾਤ ਕਰਾਂਗੇ। ਮੈਡਮ, ਹੋਇਆ ਕੀ ਜੀ ਵੈਸੇ, ਦੱਸਿਓ ਮਾੜਾ ਜਿਹਾ।
ਗਾਲਾਂ ਕੱਢ ਰਿਹਾ, ਬਦਤਮੀਜ਼ ਨਾਲ ਬੋਲ ਰਿਹਾ ਇਹ ਬੰਦਾ। ਹੁਣ ਕਹਿੰਦਾ ਚਲਾਨ ਵੀ ਕਰਤਾ, ਆਖੇ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ ਮੇਰਾ, ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ, ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ। ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਆਈ ਆ, ਫਿਰ ਸਾਨੂੰ ਲੰਘਾ ਰਿਹਾ। ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆ ਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ?
ਕੀ ਗੱਲ ਕੀ ਹੋਈ ਜੀ? ਤੁਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ?
ਇਹ ਬਦਤਮੀਜ਼ ਨਾਲ ਬੋਲ ਰਿਹਾ। ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ।
ਬੁਲਟ ਤੇ ਸੀਗੇ ਤੁਸੀਂ?
ਹਾਂ। ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੀ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਪਾਰਲਰ। ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ। ਇਹ ਆ ਕੇ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ। ਪਹਿਲਾਂ ਆ ਬੋਲਿਆ, ਆ ਖੜਾ, ਇਹਦਾ ਨਾਂ ਕੀ ਹੈ ਪੜ੍ਹ ਲਓ ਪਹਿਲਾਂ। ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ। ਮੈਂ ਖੜ ਗਈ, ਮੈਂ ਕਿਹਾ ਸਾਡੇ ਕੋਲ ਚਲਾਨ ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ, ਚਲਾਨ ਕਰ ਦੋ।
ਅਫਸਰ ਦੇ ਘਰੋਂ ਤੁਸੀਂ ਹੋ?
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਆਫੀਸਰ ਹੀ ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ।
ਕੋਈ ਨਾ ਜੀ, ਆ ਰਹੇ ਆ।
ਮੈਡਮ, ਨਾਮ ਦੱਸਣ 'ਚ ਕੀ ਪ੍ਰੋਬਲਮ ਹੈ ਤੁਹਾਡੇ ਹਸਬੰਡ ਹੀ ਹੈ ਨਾ?
ਨਹੀਂ, ਵੈਸੇ ਹੋਇਆ ਕਿ ਤੁਹਾਨੂੰ ਰੋਕਿਆ ਕਾਹਤੋਂ ਮੈਡਮ, ਇੰਨਾ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਹਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਤੇ ਜਾ ਰਹੀ ਤਾਂ।
ਚਲਾਨ ਕਰਤਾ ਸੀ, ਕਰਵਾਤਾ ਵੀ ਸਾਡੇ ਕੋਲ ਹੈਲਮਟ ਨਹੀਂ, ਕਰਵਾਤਾ ਸੀ। ਇਹਨੇ ਬਦਤਮੀਜ਼ ਨਾਲ ਬੋਲੂਗਾ, ਫਿਰ ਅਸੀਂ ਬੋਲਾਂਗੇ।
ਕੀ ਕਿਹਾ ਕਿਸੇ ਤੁਹਾਨੂੰ?
ਇਹਨੇ ਗਾਲਾਂ ਕੱਢੀਆਂ ਸਾਨੂੰ ਬਦਤਮੀਜ਼ ਨਾਲ।
ਕਿਹਨਾਂ ਨੇ ਕੱਢੀਆਂ?
ਇਹ ਹਰਪ੍ਰੀਤ ਐਸਆਈ। ਹਾਂ, ਹਰਪ੍ਰੀਤ ਨੇ।
ਆ ਤੁਹਾਨੂੰ ਬੋਲੇ ਆ ਇਹ?
ਹਾਂ, ਇਹਨੇ ਗਾਲਾਂ ਕੱਢੀਆਂ ਸਾਨੂੰ।
ਕਿਸ ਵਜ੍ਹਾ ਤੋਂ ਬੋਲੇ ਆ?
ਇਹ ਕਹਿੰਦੇ ਇੱਧਰ ਆ ਨੀ ਤੂੰ, ਉਹ ਕਹਿੰਦਾ ਇਹਨੂੰ ਜਾਣ ਨਾ ਦੇ, ਇਹਨੂੰ ਇੱਧਰ ਬੁਲਾ। ਉਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਉਹ ਜਾਣ ਨੂੰ ਕਹਿ ਰਿਹਾ, ਇਹ ਕਹਿੰਦਾ ਇੱਧਰ ਆ ਨੀ ਤੂੰ, ਤੇ ਗਾਲਾਂ ਕੱਢ ਰਿਹਾ।
ਤੁਹਾਨੂੰ ਕਹਿ ਰਹੇ?
ਹਾਂ, ਇੱਧਰ।
ਸਰ, ਦੱਸੋ ਮਾੜਾ, ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ, ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ, ਗਾਲਾਂ ਕੱਢੀਆਂ, ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਝੂਠ ਆ, ਦੱਸੋ ਮਾੜਾ ਜਿਹਾ।
ਸਰਾਸਰ ਝੂਠ ਬੋਲ ਰਹੀ ਆ। ਸਾਨੂੰ ਕੋਈ ਜਾਣੀ ਕਿ ਕੁੜੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਆ। ਇਹ ਕਹਿੰਦੇ ਸੀ ਅਸੀਂ ਹੈਲਮਟ ਨਹੀਂ ਪਾਇਆ, ਲੋਕਲ ਆ।
ਹੂੰ ਹੂੰ
ਤੇ ਇਹ ਮੁੜ ਕੇ ਪਤਾ ਨਹੀਂ ਕੀ ਦੱਸਣ ਲੱਗ ਪਏ। ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਮੈਂ ਕਿਹਾ ਇਹ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ। ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਆ ਇੰਨੀ ਇੱਧਰ ਆ, ਮੈਂ ਇਦਾਂ ਨਹੀਂ ਗੱਲ
ਨਹੀਂ, ਐਡੀ ਪੁਲਿਸ ਫੋਰਸ ਆ ਗਈ ਹੋਈ, ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ।
ਬਹਿਸ ਕਰਦੇ ਆ ਨਾ, ਮੈਨੂੰ ਕਹਿੰਦੇ ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਂਦੀ ਆ, ਬਸ ਇਸ ਤੋਂ ਗੱਲ ਬਹਿਸ।
ਕੌਣ ਹੈ ਪਿਓ, ਕੌਣ ਹੈ ਜੀ?
ਪਤਾ ਨਹੀਂ ਹੁਣ ਕੌਣ ਹੈ।
ਤੁਹਾਨੂੰ ਕਹਿ ਰਹੇ ਪਿਓ ਨਾਲ ਗੱਲ ਕਰਾਉਣੀ?
ਤੁਹਾਡੇ ਪਿਓ ਨਾਲ ਗੱਲ ਕਰਾਉਂਦੀ।
ਕਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ, ਕਿਹੜਾ ਅਫਸਰ ਹੈ?
ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ।
ਆਓ ਇੱਧਰ ਆਓ, ਮੋਰੇ ਆਓ।
ਸਰ, ਕਹਿੰਦੇ ਇਹ ਕਿਸੇ ਆਫੀਸਰ ਦੀ ਵਾਈਫ ਹੈ, ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ?
ਨਹੀਂ, ਚਲਾਨ ਕਿਸ ਚੀਜ਼ ਦਾ ਹੋਇਆ ਸੀ? ਕਿਸ ਚੀਜ਼, ਗਲਤੀ ਕੀ ਕੀਤੀ ਇਹਨਾਂ ਨੇ?
ਹੈਲਮਟ, ਲਾਇਸੈਂਸ ਤੇ ਮਿਸਟਰ ਦਾ ਚਲਾਨ ਹੋਇਆ।
ਚਲਾਨ ਨਹੀਂ ਕਰਿਆ, ਚਲਾਨ ਇਹਨਾਂ ਨੇ ਹੁਣ ਕਰਿਆ ਜਦੋਂ ਮੀਡੀਆ ਇਕੱਠੀ ਹੋ ਗਈ। ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆਈ ਆ।
ਮੈਂ ਜਾਣ ਵਾਸਤੇ ਕਿਹਾ ਹੀ
ਹੁਣ ਕਰ ਰਿਹਾ, ਡਰਦਾ ਵੀ ਮੇਰੇ ਤੇ ਪਰਚਾ ਨਾ ਦਰਜ ਕਰਾ ਦੇਣ।
ਗੱਲ ਕਰਾਈ ਜੀ ਇਹਨਾਂ ਨਾਲ?
ਮੈਂ ਕਰਵਾਈ ਤਾਂ ਹੀ ਛੱਡਿਆ ਇਹਨਾਂ ਨੇ। ਮੈਂ ਗੱਲ ਕਰਵਾਈ?
ਨਾ, ਮੈਂ ਨਹੀਂ ਕਰਾਈ ਗੱਲ।
ਇੰਸਪੈਕਟਰ ਵੀ ਕਰਾਈ ਇਹਦੇ।
ਉਹ ਤਾਂ ਬਾਅਦ ਦੀ ਗੱਲ, ਉਹ ਜਦੋਂ ਆਏ ਅਫਸਰ।
ਮੇਰੇ ਕੋਲ ਰਿਕਾਰਡਿੰਗ।
ਰੀਡਰ ਸੀ ਭਾਜੀ, ਰੀਡਰ ਸੀਗਾ, ਰੀਡਰ।
ਮੇਰੇ ਕੋਲ ਰਿਕਾਰਡਿੰਗ ਇਹਨਾਂ ਨੇ ਭੇਜਤਾ।
ਦੱਸੋ ਜੀ, ਕਹਿੰਦੇ ਰਿਕਾਰਡਿੰਗਾਂ ਮੇਰੇ ਤੋਂ ਗੱਲ ਕਰਾਈ ਤੁਹਾਡੀ। ਤੁਸੀਂ ਮਤਲਬ ਕਿ ਫੋਨ ਤੇ ਛੱਡ ਦਿੰਦੇ ਬੰਦੇ ਇਦਾਂ ਸਰ? ਉਦਾਂ ਛੱਡ ਦਿੰਦੇ ਹੋ? ਉਹ ਕਹਿ ਰਹੇ ਸਾਡੇ ਕੋਲ ਰਿਕਾਰਡਿੰਗ ਆ ਬੰਦੇ ਛੱਡਣ ਦੀ, ਫੋਨ ਛਡਾਉਣ ਦੀ।
ਹੁਣ ਕਰ ਰਹੇ ਆ।
ਉਹਦਾ ਕਹਿੰਦੇ ਸੀ ਕਿ ਮੈਂ ਅਫਸਰ ਦੀ ਵਾਈਫ ਆ।
ਉਹਨੇ ਨੇ ਗੱਲ ਕਰੀ ਆ, ਭੇਜ ਰਹੇ ਆ।
ਨਹੀਂ, ਪਤਾ ਨਹੀਂ ਦੱਸਿਆ, ਨਹੀਂ ਦੱਸਿਆ।
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਨਹੀਂ, ਮੈਨੂੰ ਦੱਸਿਆ ਨਹੀਂ ਕਿਸੇ
ਥੋੜਾ ਛੱਡਤਾ ਸਾਨੂੰ। ਗੱਲ ਕਰਕੇ ਛੱਡਿਆ ਇਹਨਾਂ ਨੇ ਸਾਨੂੰ।
ਜੇ ਨਾ ਦੱਸਿਆ ਹੁੰਦਾ ਕਿਸੇ ਅਫਸਰ ਦਾ।
ਨਹੀਂ, ਹੁਣ ਕਹਿ ਰਿਹਾ ਕਿ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਪਹਿਲਾਂ ਤਾਂ ਇਹਨਾਂ ਨੇ ਕਹਿੰਦਾ ਬਾਗ ਜੋ, ਹੁਣ ਕਰਿਆ ਪਾਉਂਦਾ। ਜਦੋਂ ਪਤਾ ਲੱਗ ਗਿਆ ਨਾ ਵੀ ਮੈਡਮ ਨੇ ਤਾਂ ਸਾਡੀਆਂ ਗਾਲਾਂ ਮੂਹਰੇ ਹਾਜ਼ਰ ਕਰਤੀਆਂ, ਵੀ ਮੈਡਮ ਨੂੰ ਪਤਾ ਲੱਗ ਗਿਆ ਵੀ ਗਾਲਾਂ ਕੱਢ ਰਹੇ ਨੇ, ਫਿਰ ਇਹਨਾਂ ਨੇ ਬੌਂਡ ਕਰਤਾ।
ਨਹੀਂ, ਗਾਲਾਂ ਤੁਸੀਂ ਕੱਢ ਰਹੇ।
ਸਾਡੇ ਕੋਲ ਕੋਈ ਹੱਲ ਨਹੀਂ।
ਮੈਨੂੰ ਕਹਿੰਦੇ ਆ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਕਹਿ ਰਹੇ ਆ ਬੌਂਡ ਕਰਤਾ।
ਉਹ ਕਹਿੰਦੇ ਕਿ ਤੁਹਾਡੇ ਨਾਲ ਗਲਤ ਵਰਡਿੰਗ ਬੋਲੀ ਕਿ ਪਿਓ ਨਾਲ ਗੱਲ ਕਰਾਉਣੇ ਪਿਓ, ਇਦਾਂ ਵੀ ਕੋਈ ਹੋਈ ਮੈਡਮ ਗੱਲ?
ਉਹਨੇ ਮੈਨੂੰ ਅਪ ਸ਼ਬਦ ਗਲਤ ਬੋਲੇ ਨੇ ਤਾਂ ਬੋਲੀ ਆ ਮੈਂ।
ਦੱਸੋ ਜੀ, ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਰ।
ਨਹੀਂ, ਮੈਂ ਤੁਹਾਨੂੰ ਮੂਵੀ ਦੇਣਾ ਜਿਹੜੀ ਮੇਰੇ ਕੋਲ ਮੂਵੀ ਬਣੀ ਪਈ ਆ, ਜਿਹੜੀ ਮੈਨੂੰ ਕਹਿੰਦੀ ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਣੀ ਆ।
ਦਿਖਾਇਓ ਮਾੜਾ ਵੀਡੀਓ ਦਿਖਾਇਓ ਵਾਲੀ।
ਵੀਡੀਓ ਤੁਹਾਨੂੰ ਆਣਾ ਜਦੋਂ ਵੀਡੀਓ ਲੈ ਲਓ।
ਤੁਸੀਂ ਦਿਖਾਓ ਤੁਹਾਡੇ ਕੋਲ ਕੀ ਪ੍ਰੂਫ ਨੇ।
ਮੈਂ ਤੁਹਾਨੂੰ ਕਿਸਾਨ ਕਰਦਾ ਵੀਡੀਓ।
ਲਿਆਓ, ਲਿਖੋ ਜੀ, ਲਿਖੋ, ਲਿਖੋ, ਨੰਬਰ ਲਿਖੋ।
ਆ ਦੇਖੋ, ਚਪੇੜਾ ਮਾਰਨ।
ਦਿਖਾਓ।
ਚਪੇੜਾ ਮਾਰਨ ਨੂੰ।
ਲਿਆਓ ਨੰਬਰ।
ਇਹ ਦੇਖ ਲਓ, ਚਪੇੜਾ ਮਾਰਨ ਆਉਂਦੀ ਹੈ।
ਦਿਖਾਓ ਵੀਡੀਓ।
ਚਪੇੜਾ ਮਾਰਨ ਆਉਂਦੀ ਹੈ।
ਇਹ ਚਪੇੜਾ ਮਾਰਨ ਦਿੰਦੇ ਸਾਨੂੰ।
ਹੋ ਦੇ ਹੋ ਦੇ, ਚਪੇੜਾ ਮਾਰਨ ਆਉਂਦੀ ਹੈ।
ਜੇ ਜਨਾਨੀ ਦੀ ਇੱਜ਼ਤ ਬਚਾਉਣੀ ਹੋਊ, ਜਨਾਨੀ ਤੈਨੂੰ ਖੈਰ ਨਹੀਂ ਕਰੂਗੀ। ਤੂੰ ਜਨਾਨੀ ਦੀ ਇੱਜ਼ਤ ਨੂੰ ਕਵੇਂਗਾ ਤੈਨੂੰ
ਉਹ ਭੈਣ ਜੀ, ਅਫਸਰਾਂ ਦੀ ਬੀਬੀਆਂ ਏਦਾਂ ਨਹੀਂ ਕਰਦੀਆਂ। ਜੇ ਅਫਸਰ ਦੀ ਵਾਈਫ ਹੋਵੇ, ਤੁਸੀਂ ਏਦਾਂ ਨਹੀਂ ਬੋਲ ਸਕਦੇ ਸਾਨੂੰ।
ਤੂੰ ਵੀ ਨਹੀਂ ਬੋਲ ਸਕਦਾ। ਤੈਨੂੰ ਆਏ ਹੋਵੇ ਮੈਂ।
ਇਹ ਮੈਂ ਮੋਬਾਈਲ ਖੋਲੀ ਸੀ ਬਾਅਦ ਚ।
ਮੋਬਾਈਲ ਖੋਲਿਆ ਹੌਲਦਾਰ ਦਾ ਯਾਰ ਬੋਲੀ ਜਾਂਦਾ।
ਅੱਛਾ ਜੀ, ਮੋਬਾਈਲ ਕਿਹਦਾ ਖੋਇਆ ਸੀ? ਇੱਥੇ ਭੇਜ ਦਿਓ, ਗੱਲ ਮਾਰ। ਸਰ, ਕੀ ਗੱਲ ਕੀ ਹੋਈ ਸੀ ਉਰੇ? ਰੋਕਿਆ ਕੀ ਹੋਇਆ ਸੀ, ਦੱਸੋ ਜੀ।
ਇਹ ਇਹਨਾਂ ਨੇ ਰੋਕਿਆ, ਇੱਕ ਐਕਟਿਵਾ ਤੇ ਲੇਡੀਜ਼ ਜੈਂਟਸ, ਇੱਕ ਮੋਟਰਸਾਈਕਲ ਤੇ ਲੇਡੀਜ਼ ਜੈਂਟਸ। ਜਿਹੜਾ ਬੇਟਾ ਸੀਗਾ, ਉਹਨੇ ਹੈਲਮਟ ਨਹੀਂ ਪਾਇਆ। ਅਸੀਂ ਉਹਨਾਂ ਨੂੰ ਕਿਹਾ, ਭਾਜੀ ਹੈਲਮਟ। ਕਹਿੰਦੇ, ਭਾਜੀ ਹੈਲਮਟ ਦੇ ਲਾਇਸੈਂਸ? ਕਹਿੰਦੇ ਨਹੀਂ ਹੈਗਾ। ਤੇ ਅਸੀਂ ਕਿਹਾ, ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਉਹ ਕੀ ਕਹਿੰਦੇ ਆ ਸਾਹਿਬ ਸਾਡੇ ਇੰਚਾਰਜ ਕਹਿੰਦੇ, ਮੈਡਮ ਕੀ ਕਹਿੰਦੇ ਆ? ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਨਹੀਂ, ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ ਅਫਸਰਾਂ ਨਾਲ ਗੱਲ ਕਰਾਈ ਹੈ।
ਤੇ ਬਾਅਦ ਦੇ ਵਿੱਚ ਇਹ ਮੈਡਮ ਕੁੱਟਿਆ, ਕੁੱਟਿਆ, ਸਾਡੇ ਇੰਚਾਰਜ ਨੂੰ ਕੁੱਟਿਆ। ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ, ਯਾਨੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਇਹਨੇ ਹਨਾ, ਯਾਨੀ ਕਿ ਛੱਡੇ ਹੀ ਦਿਓ ਭਾਜੀ, ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ ਨੇ।
ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਹੈ?
ਨਹੀਂ, ਗੱਲ ਕਰਾਈ ਗਈ ਆ ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਉਹ ਕਿਸੇ, ਤੁਸੀਂ ਇੱਕ ਚੀਜ਼ ਦੱਸੋ, ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਕਿਸੇ ਨਾਲ ਵੀ ਗੱਲ ਕਰਾਈ?
ਨਹੀਂ, ਗੱਲ ਨਹੀਂ ਕਰਾਈ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਮੇਰੀ ਗੱਲ ਨਹੀਂ ਹੋਈ।
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ ਬਿਨਾਂ ਚਲਾਨ ਤੋਂ ਹੀ।
ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਉੱਥੇ ਰੋਡ ਤੇ ਖਲੋਤੇ ਨਾ ਹੁੰਦਾ। ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਤੇ ਉਹ ਕਹਿੰਦਾ ਤੁਸੀਂ ਮੈਨੂੰ ਕਿਹਾ ਨਹੀਂ ਆ ਜਾਓ। ਮੈਂ ਇੱਦਾਂ ਨਹੀਂ ਮੈਂ ਕਿਹਾ।
ਗੱਲ ਹੋ ਗਈ।
ਉਹਨੇ ਟ੍ਰੈਫਿਕ ਜਾਮ ਹੁੰਦਾ।
ਉਦੋਂ ਆਏ ਨੇ।
ਜਿਹੜੇ ਨਾਲ ਕਹਿੰਦੇ ਦੋ ਆਪਣੇ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਗੱਲ ਹੋਈ ਤੁਹਾਡੀ? ਕੌਣ ਹੈਗੇ?
ਨਹੀਂ, ਉਹ ਮੁਲਾਜ਼ਮ ਉਸ ਇੱਕ ਇਹ ਭਾਜੀ ਆ, ਇੱਕ ਹੋਰ ਮੁੰਡਾ ਮੁਲਾਜ਼ਮ ਆ।
ਧੱਕਾ ਹੋ ਰਿਹਾ, ਕੱਲ ਨੂੰ ਗਰੀਬਾਂ ਦੀਆਂ ਕੁੜੀਆਂ ਨਾਲ ਵੀ ਇਹ ਧੱਕਾ ਕਰ ਰਹੇ ਨੇ।
ਉਹ ਤਾਂ ਕਹਿੰਦੇ ਉਹ ਮੁਲਾਜ਼ਮ ਨਹੀਂ, ਘਰ ਸਾਡੇ ਘਰੋਂ ਆ ਮੁੰਡਾ।
ਨਹੀਂ, ਇੱਕ ਮੁੰਡਾ ਹੋਰ ਆ ਇਹਨਾਂ ਦੇ।
ਦੀਆਂ ਕੁੜੀਆਂ ਨੂੰ ਵੀ ਤੱਕ ਹਟਦੇ।
ਉਹਨਾਂ ਵਿੱਚ ਤੁਸੀਂ ਹੱਥ ਪਾਉਂਦੇ ਹੋ।
ਸੋ ਬਿਲਕੁਲ ਇਸ ਵਕਤ ਦੇਖ ਸਕਦੇ ਹੋ ਪੁਲਿਸ ਤੇ ਇਲਜ਼ਾਮ ਲੱਗ ਰਿਹਾ, ਦੂਸਰੇ ਪਾਸੇ ਪੁਲਿਸ ਵੀ ਇਸ ਵਕਤ ਦੱਸਦੇ ਕਿ ਦੋਨੋਂ ਪੱਖ ਆਮੋ ਸਾਹਮਣੇ ਹੋ ਗਏ ਹੋਏ ਆ। ਦੱਸਦੇ ਕਿ ਆਪ ਮੋਟਰਸਾਈਕਲ ਰੋਕਿਆ ਸੀਗਾ ਤੇ ਇਹ ਮੋਟਰਸਾਈਕਲ ਰੋਕਣ ਤੋਂ ਬਾਅਦ ਵਿਵਾਦ ਜਿਹੜਾ ਹੋਰ ਵੱਧਦਾ ਨਜ਼ਰ ਆ ਰਿਹਾ। ਇਸ ਵਕਤ ਇੰਸਪੈਕਟਰ ਨੇ ਜਿਹੜੇ ਇਸ ਜ਼ੋਨ ਦੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ।
ਨਾ ਚਲਾਓ ਇਹਨੂੰ।
ਇੱਥੇ 40 ਕਰੋ, 50 ਦੀ ਜਗ੍ਹਾ 40 ਕਰੋ। 40, 70, 70। ਸੋ ਦੇਖ ਸਕਦੇ ਹੋ ਇਸ ਵਕਤ ਪੁਲਿਸ ਹੈ ਉਰੇ, ਦੱਸਦੇ ਕਿ ਕਾਫੀ ਵੱਡੀ ਗਿਣਤੀ ਦੇ ਤੈਨਾਤ ਆ। ਸੋ ਦੇਖ ਸਕਦੇ ਹੋ ਮਾਹੌਲ ਇਸ ਵਕਤ ਕਿਹੋ ਜਿਹਾ ਬਣ ਗਿਆ। ਪੁਲਿਸ ਜਿਹੜੀ ਦੱਸਦੇ ਕਿ ਇਸ ਇਲਾਕੇ ਦੇ ਵਿੱਚ ਜਿੰਨੇ ਟ੍ਰੈਫਿਕ ਦੇ ਮੁਲਾਜ਼ਮ ਨੇ ਸਾਰੇ ਇਸ ਵਕਤ ਉਰੇ ਤੈਨਾਤ ਹੋਏ ਪਏ ਆ। ਆ ਦੇਖ ਸਕਦੇ ਹੋ ਜ਼ੋਨ ਦੀਆਂ ਗੱਡੀਆਂ ਉਰੇ ਆ ਚੁੱਕੀਆਂ ਨੇ, ਬਿਲਕੁਲ ਨਜ਼ਦੀਕ ਸੰਵਿਧਾਨ ਚੌਂਕ ਹੈ, ਉਸ ਦੇ ਨਜ਼ਦੀਕ ਹੀ ਹੈ ਜਿਹੜਾ ਦੱਸਦੇ ਕਿ ਵਿਵਾਦ ਹੋਇਆ, ਪੁਲਿਸ ਹੀ ਪੁਲਿਸ ਉਰੇ ਹੋਈ ਪਈ ਆ। ਦੇਖ ਸਕਦੇ ਹੋ ਉਰੇ ਮੈਡਮ ਮੌਜੂਦ ਨਾਲ ਗੱਲਬਾਤ ਕਰ ਲੈਣੇ ਆ। ਨਾਕੇ ਦੇ ਉੱਤੇ ਵਿਵਾਦ ਜਿਹੜਾ ਹੁੰਦਾ ਹੈ ਦਿਖਾਈ ਦੇ ਰਿਹਾ ਇਸ ਵਕਤ, ਦੇਖ ਸਕਦੇ ਹੋ।
ਹਰਪ੍ਰੀਤ ਨੂੰ ਕਹਿੰਦਾ, ਉਹਨੂੰ ਕਹਿੰਦਾ ਮੁੰਡੇ ਨੂੰ ਰੋਕੀ, ਅਸੀਂ ਰੁਕ ਗਏ। ਕਹਿੰਦਾ ਬੇਟਾ ਚਲਾਨ ਨਹੀਂ, ਆਹ ਹੈਲਮਟ।
ਤੁਸੀਂ ਕਿਹਦੇ 'ਚ ਸੀ? ਤੁਸੀਂ ਕੀ ਚਲਾ ਰਹੇ ਸੀ? ਬੁਲਟ?
ਕਹਿੰਦਾ ਬੇਟਾ ਤੇ ਉਹ ਨਹੀਂ, ਹੈਲਮਟ ਨਹੀਂ ਹੈਗਾ। ਅਸੀਂ ਕਿਹਾ ਠੀਕ ਹੈ ਵੀਰ ਜੀ, ਜੇ ਹੈਲਮਟ ਨਹੀਂ ਹੈਗਾ ਚਲਾਨ ਕਰ ਦੋ। ਪਰ ਉਹ ਬੱਚੇ ਨੇ ਕਹਿੰਦਾ ਮੈਡਮ ਅਸੀਂ ਇੱਥੇ ਲੋਕਲ ਪਾਰਲਰ ਤੇ ਛੱਡ ਕੇ ਆ ਰਹੇ ਹਾਂ, ਅਸੀਂ ਇੱਥੋਂ ਲੰਘ, ਕਹਿੰਦਾ ਲੰਘ ਜਾਓ, ਲੰਘ ਜਾਓ। ਚਲੋ ਸਾਹਿਬ ਨਾਲ ਗੱਲ ਕਰਾਤੀ ਹੋਣੀ। ਜਦੋਂ ਲੰਘਾਉਣ ਲੱਗੇ।